ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਲੈ ਕੇ ਆਏ ਆ ਤੁਹਾਡੇ ਲਈ ਇੱਕ ਹੋਰ ਖਬਰ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਫਲਾਈਓਵਰ ਹੈ, ਇੱਕ ਫਲਾਈਓਵਰ ਤੇ ਅਸੀਂ ਜਿਹੜਾ ਆ ਰਿਕਾਰਡਿੰਗ ਕਰਦੇ ਪਏ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਦੀਆਂ ਵੀ ਤਸਵੀਰਾਂ ਦਿਖਾਏ ਕਿ ਅਸੀਂ ਇੱਕ ਫਲਾਈਓਵਰ ਤੇ ਕਿਉਂ ਆਏ ਆ। ਤੁਹਾਨੂੰ ਦੱਸ ਦਈਏ ਕਿ ਫਲਾਈਓਵਰ ਕਹਿਣ ਤੋਂ ਭਾਵ ਪੁਲ, ਇਹਨਾਂ ਪੁਲਾਂ ਦੇ ਉੱਤੇ ਫਿਰਦੀ ਏ ਡੈਣ ਮੌਤ ਬਣ ਕੇ। ਇੱਕ ਡੈਣ ਫਿਰਦੀ ਏ, ਉਹ ਮੌਤ ਬਣ ਕੇ ਫਿਰਦੀ ਏ। ਕਿੱਦਾਂ ਫਿਰਦੀ ਏ ਤੇ ਕੀ ਗੱਲਬਾਤ ਆ, ਉਹ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਫਲਾਈਓਵਰ ਤੋਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਇਸ ਕਰਕੇ ਦਿਖਾ ਰਹੇ ਹਾਂ ਕਿ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਜਿਹੜੀ ਇਹ ਚਾਈਨਾ ਡੋਰ ਜਿਹੜੀ ਏ ਉਹ ਵਰਤੀ ਜਾ ਰਹੀ ਏ। ਪੰਜਾਬ ਦੇ ਵਿੱਚ ਪ੍ਰਸ਼ਾਸਨ ਨੇ ਬੜੇ ਥਾਵਾਂ ਤੇ ਕਹਿ ਦਿੱਤਾ ਕਿ ਡਰੋਨਾਂ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਸ ਜਿਹੜਾ ਡੋਰ ਨੂੰ ਇਹ ਖਤਮ ਕਰਨ ਦੇ ਵੱਲ ਜਿਹੜਾ ਹੈ ਧਿਆਨ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਇਹਨਾਂ ਡੋਰਾਂ ਨੂੰ ਖਤਮ ਨਹੀਂ ਕਰ ਪਾ ਰਿਹਾ। ਹਾਲਾਂਕਿ ਸ਼ਹਿਰਾਂ ਦੇ ਵਿੱਚ ਤਾਂ ਘੱਟ, ਪਰ ਪਿੰਡਾਂ ਥਾਵਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਇਹ ਡੋਰ ਵਿਕੀ ਵੀ, ਇਹ ਡੋਰ ਵਰਤੀ ਵੀ ਗਈ। ਹਰ ਗੁੱਡੀ ਬੋ ਹੋ ਕੇ ਜਿਹੜੀ ਕੋਠੇ ਤੇ ਡਿੱਗਦੀ ਸੀ, ਉਹਦੇ ਪਿੱਛੇ ਚਾਈਨਾ ਡੋਰ ਜਿਹੜੀ ਹੈ ਉਹ ਦੇਖੀ ਗਈ ਸੀ। ਇਸ ਟਾਈਮ ਤੁਸੀਂ ਕਹਿੰਦੇ ਹੋਵੋਗੇ ਕਿ ਇਸ ਪੁਲ ਦੇ ਉੱਤੇ ਮੈਂ ਕੀ ਕਰਦਾ ਪਿਆ ਵਾਂ। ਤਸਵੀਰਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਨੂੰ ਦਿਖਾਏ ਜਾਣ, ਜੇ ਕੈਮਰਾਮੈਨ ਨੂੰ ਕਹਾਂਗਾ ਵੀ ਆਪਣੀ ਬੈਕ ਸਾਈਡ ਤੇ ਦਿਖਾਇਆ ਜਾਣ ਕਿ ਸਾਹਮਣੇ ਸਾਹਮਣੇ ਜੇਕਰ ਤੁਹਾਨੂੰ ਤਸਵੀਰਾਂ ਨਜ਼ਰ ਆਉਂਦੀਆਂ ਹੋਣਗੀਆਂ ਤਾਂ ਪਤੰਗਾਂ ਉੱਡ ਰਹੀਆਂ ਨੇ, ਪਤੰਗਾਂ ਉੱਡ ਰਹੀਆਂ ਨੇ। ਇਹ ਪਤੰਗਾਂ ਜਿਹੜੀਆਂ ਨੇ ਇਹ ਉਹਨਾਂ ਕੋਠਿਆਂ ਤੋਂ ਉੱਡ ਰਹੀਆਂ ਨੇ ਜਿਹੜੇ ਕੋਠੇ ਬਿਲਕੁਲ, ਜਿਹੜੀਆਂ ਸੱਤਾਂ ਬਿਲਕੁਲ ਪੁਲ ਦੇ ਨਾਲ ਲੱਗਦੀਆਂ ਨੇ, ਤੇ ਪੁਲ ਦੇ ਨਾਲ ਲੱਗਣ ਦੇ ਕਾਰਨ ਇਹ ਜਿਹੜੇ ਪਤੰਗ ਨੇ ਇਹ ਬਿਲਕੁਲ ਪੈਰਲਲ ਹੋ ਜਾਂਦੇ ਆ। ਜਿਵੇਂ ਕਿ ਇਹ ਸਾਡੇ ਪਿੱਛੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਘਰ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਘਰ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਦੀ ਜਿਹੜੇ ਪੁਲ ਲੰਘਦੇ ਨੇ, ਖਾਸ ਕਰਕੇ ਛੋਟੇ ਕਸਬਿਆਂ ਦੇ ਵਿੱਚੋਂ ਦੀ ਜਿਹੜੇ ਪੁਲ ਲੰਘਦੇ ਨੇ, ਉਹਨਾਂ ਪੁਲਾਂ ਦੇ ਉੱਤੇ ਜਿਹੜੀਆਂ ਪਤੰਗਾਂ ਲਾਗੇ ਲਾਗੇ ਵੱਧਦੀਆਂ ਨੇ, ਜਿਹੜੇ ਲਾਗੇ ਲਾਗੇ ਘਰ ਨੇ ਜਿਹੜੇ ਉਹ ਪਤੰਗਾਂ ਚੜ੍ਹਾਉਂਦੇ ਨੇ, ਚਾਈਨਾ ਡੋਰ ਨਾਲ ਚੜ੍ਹਾਉਂਦੇ ਨੇ, ਚਾਹੇ ਧਾਗਾ ਡੋਰ ਹੋਵੇ, ਤਿੱਖੀ ਡੋਰ ਹੋਵੇ, ਜੇਕਰ ਉਹਨਾਂ ਦੇ ਨਾਲ ਉਹ ਲੋਕ ਪਤੰਗ ਚੜ੍ਹਾਉਂਦੇ ਆ ਤੇ ਇਹ ਜਿਹੜੇ ਪੁਲ ਨੇ ਇਹਨਾਂ ਪੁਲਾਂ ਦੇ ਉੱਤੇ ਹੀ ਖਾਸ ਕਰਕੇ ਜਿਹੜਾ ਆ ਇਹੋ ਜਿਹਾ ਪ੍ਰੋਗਰਾਮ ਬਣ ਜਾਂਦਾ ਆ। ਜਿਹੜੀ ਅਸੀਂ ਡੈਣ ਕਹਿੰਦੇ ਆ, ਡੈਣ ਮੌਤ ਬਣ ਕੇ ਜਿਹੜੀ ਫਿਰਦੀ ਇਹਨਾਂ ਪੁਲਾਂ ਦੇ ਉੱਤੇ, ਉਹ ਆ ਚਾਈਨਾ ਡੋਰ। ਜੇਕਰ ਚਾਈਨਾ ਡੋਰ ਨੂੰ ਕਹਿ ਲਈਏ ਤਾਂ ਅਸੀਂ ਡੈਣ ਕਹਿ ਸਕਦੇ ਹਾਂ, ਜਿਹਨੇ ਕਿ ਇਹਨਾਂ ਪੁਲਾਂ ਦੇ ਉੱਤੇ ਜਿਹੜਾ ਆ ਬਹੁਤ ਸਾਰੇ ਲੋਕਾਂ ਦੀ ਜਿਹੜੀ ਏ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਪਿੱਛੇ ਬਹੁਤ ਸਾਰੀਆਂ ਪਤੰਗਾਂ ਉੱਡਦੀਆਂ ਪਈਆਂ ਨੇ ਤੇ ਬਿਲਕੁਲ ਇਸ ਪੁਲ ਦੇ ਪੈਰਲਲ ਹੀ ਜਿਹੜੀਆਂ ਨੇ ਉਹ ਪਤੰਗਾਂ ਉੱਡਦੀਆਂ ਪਈਆਂ ਨੇ ਤੇ ਬਹੁਤ ਸਾਰੇ ਲੋਕਾਂ ਦੀ ਜ਼ਿਆਦਾਤਰ ਜਾਨ, ਨੱਬੇ ਪਰਸੈਂਟ ਜਿੰਨੇ ਵੀ ਚਾਂਸ ਹੋਏ ਨੇ ਪਿਛਲੇ ਦਿਨਾਂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਹੋਏ, ਗੁਰਦਾਸਪੁਰ ਦੇ ਵਿੱਚ ਹੋਏ ਜਾਂ ਉਰੇ ਪੁਰੇ ਜਿੱਥੇ ਜਿੱਥੇ ਵੀ ਇਹ ਚਾਂਸ ਹੋਏ ਨੇ, ਜ਼ਿਆਦਾਤਰ ਨੱਬੇ ਪਰਸੈਂਟ ਜੇ ਆਪਾਂ ਕਹਿ ਲਈਏ ਤਾਂ ਉਹ ਪੁਲਾਂ ਦੇ ਉੱਤੇ ਹੀ ਹੋਏ ਨੇ। ਕਾਰਨ ਕੀ ਹੈ ਕਿ ਪੁਲਾਂ ਦੇ ਉੱਤੇ ਨਾ ਕੋਈ ਰੁੱਖ, ਨਾ ਕੋਈ ਦਰਖਤ ਜਿਨ੍ਹਾਂ ਦੇ ਉੱਤੇ ਡੋਰ ਉੱਪਰ ਅੜੀ ਰਹਿ ਜਾਵੇ। ਆਪਾਂ ਚਾਈਨਾ ਡੋਰ ਨੂੰ ਦੋਸ਼ ਦਿੰਦੇ ਹਾਂ, ਪਰ ਦੋਸ਼ ਇਹ ਵੀ ਹੈ ਵੀ ਜੇਕਰ ਤੁਸੀਂ ਮੋਟਰਸਾਈਕਲ 'ਤੇ ਜਾ ਰਹੇ ਹੋ ਜਾਂ ਤੁਸੀਂ ਕਿਸੇ ਦੋ ਪਹੀਆ ਵਾਹਨ ਦੇ ਉੱਤੇ ਜਾ ਰਹੇ ਹੋ ਤੇ ਕੋਸ਼ਿਸ਼ ਕਰੋ ਕਿ ਫਲਾਈਓਵਰ ਦੇ ਉੱਤੋਂ ਦੀ ਨਾ ਲੰਘਿਆ ਜਾਵੇ। ਕੋਸ਼ਿਸ਼ ਕਰੋ ਕਿ ਤੁਸੀਂ ਜਿਹੜਾ ਥੱਲਿਓਂ ਦੀ ਪਾਸਿੰਗ ਬਣੀ ਹੋਈ ਹੈ, ਉਸ ਪਾਸਿੰਗ ਨੂੰ ਯੂਜ਼ ਕਰਦੇ ਹੋਏ ਉਸ ਪਾਸਿੰਗ ਦੇ ਰਾਹ ਥਾਣੀ ਲੰਘ ਜਾਵੇ, ਤਾਂ ਕਿ ਜਿਹੜਾ ਆ ਉਹ ਤੁਸੀਂ ਬਚ ਸਕੋ, ਕਿਉਂਕਿ ਜ਼ਿਆਦਾਤਰ ਨੁਕਸਾਨ ਜਿਹੜਾ ਆ ਦੋ ਪਹੀਆ ਵਾਹਨ ਦੇ ਉੱਤੇ ਹੀ ਹੋ ਰਹੇ ਨੇ। ਜ਼ਿਆਦਾਤਰ ਨੁਕਸਾਨ ਜਿਹੜਾ ਆ ਸਕੂਟਰ, ਮੋਟਰਸਾਈਕਲ ਜਾਂ ਸਕੂਟੀਆਂ ਦੇ ਉੱਤੇ ਹੀ ਹੋ ਰਹੇ ਨੇ। ਜਦੋਂ ਅਸੀਂ ਫਲਾਈਓਵਰ ਤੇ ਤੇਜ਼ੀ ਦੇ ਨਾਲ ਲੰਘਦੇ ਹਾਂ, ਉਦੋਂ ਉਹ ਡੋਰ ਜਿਹੜੀ ਏ ਸਾਡੇ ਗਲੇ ਦੇ ਵਿੱਚ ਫਿਰ ਜਾਂਦੀ ਏ। ਜਦੋਂ ਗਲੇ 'ਚ ਫਿਰ ਜਾਂਦੀ ਏ ਤੇ ਕਿਤੇ ਨਾ ਕਿਤੇ ਉਹ ਡੋਰ ਜਿਹੜੀ ਏ ਸਾਡੀ ਸਾਹ ਰਗ ਨੂੰ ਵੱਢ ਦਿੰਦੀ ਏ, ਤੇ ਜਦੋਂ ਉਹ ਡੋਰ ਸਾਹ ਰਗ ਨੂੰ ਵੱਢ ਦਿੰਦੀ ਏ ਤੇ ਉੱਥੇ ਸਾਡਾ ਜਿਹੜਾ ਆ ਵੱਡਾ ਨੁਕਸਾਨ ਹੋ ਜਾਂਦਾ ਆ। ਬਹੁਤ ਸਾਰੇ ਜਿਹੜੇ ਆ ਐਸੇ ਨੁਕਸਾਨ ਹੋ ਚੁੱਕੇ ਨੇ। ਡੋਰ ਗਲਿਆਂ ਦੇ ਵਿੱਚ ਫਿਰਦੀ ਏ ਤੇ ਫਿਰਦੀ ਕਿੱਥੇ ਆ? ਉਹ ਫਿਰਦੀ ਏ ਫਲਾਈਓਵਰਾਂ ਦੇ ਉੱਤੇ। ਫਲਾਈਓਵਰ ਤੋਂ ਲੰਘਦੇ ਸਮੇਂ ਤੇ ਕੋਸ਼ਿਸ਼ ਇਹ ਕਰੋ ਮੇਰੇ ਭੈਣ ਭਰਾਵੋ ਕਿ ਫਲਾਈਓਵਰ ਤੋਂ ਨਾ ਲੰਘਿਆ ਜਾਵੇ। ਕੋਸ਼ਿਸ਼ ਇਹ ਕਰੋ ਮੇਰੇ ਭੈਣ ਭਰਾਵੋ ਕਿ ਫਲਾਈਓਵਰ ਨੂੰ ਛੱਡ ਕੇ ਥੱਲੇ ਵਾਲੀ ਪਾਸਿੰਗ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਥੱਲੇ ਦੀਆਂ ਤਸਵੀਰਾਂ ਥੋੜ੍ਹੀਆਂ ਦਿਖਾ ਦੇਵੇ ਨੀਵਾਂ ਕਰਕੇ, ਕਿਉਂਕਿ ਥੱਲਿਓਂ ਦੀ ਜਿਹੜੀ ਪਾਸਿੰਗ ਆ ਉਹ ਬਣੀ ਹੁੰਦੀ ਹੈ। ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜੀ ਪਾਸਿੰਗ ਆ ਤੁਸੀਂ ਦੇਖਦੇ ਪਏ ਹੋ, ਇਹ ਲੇ ਆਊਟਰ ਹੈ ਜਿਹੜਾ ਥੱਲਿਓਂ ਦੀ ਆ ਰਿਹਾ ਆ। ਇਸ ਲੇ ਆਊਟਰ ਤੋਂ ਦੀ ਜਿਹੜਾ ਆ ਤੁਸੀਂ ਇਸ ਪਾਸਿੰਗ ਤੋਂ ਹੁੰਦੇ ਹੋਏ ਜਿਹੜਾ ਆ ਅੱਗੇ ਦੀ ਅੱਗੇ ਜਿਹੜਾ ਆ ਜਾ ਸਕਦੇ ਹੋ। ਤੁਹਾਨੂੰ ਲੋੜ ਨਹੀਂ ਹੈ ਜਿਹੜਾ ਆ ਫਲਾਈਓਵਰ ਤੇ ਚੜ੍ਹਨ ਦੀ। ਤਸਵੀਰਾਂ ਵਿਖਾਉਣ ਦੀ ਮੈਂ ਕੋਸ਼ਿਸ਼ ਕਰਦਾ ਪਿਆ ਆ ਕਿ ਪਤੰਗਾਂ ਜਿਹੜੀਆਂ ਨੇ ਉਹ ਚੜ੍ਹਦੀਆਂ ਪਈਆਂ ਨੇ, ਪੈਰਲਲ ਹੋ ਜਾਂਦੀਆਂ ਨੇ। ਪਤੰਗਾਂ ਜਿਹੜੀਆਂ ਨੇ ਉਹ ਬਿਲਕੁਲ ਜਿਹੜੀਆਂ ਨੇ ਉਹ ਪੁਲ ਦੇ ਪੈਰਲਲ ਹੋ ਜਾਂਦੀਆਂ ਨੇ। ਜਦੋਂ ਪੁਲ ਦੇ ਪੈਰਲਲ ਹੋ ਜਾਂਦੀਆਂ ਨੇ ਤੇ ਉੱਥੇ ਜਿਹੜਾ ਆ ਇਹ ਨੁਕਸਾਨ ਜਿਹੜਾ ਆ ਹੋ ਜਾਂਦਾ ਆ, ਤੇ ਬਹੁਤ ਸਾਰਾ ਜਿਹੜਾ ਆ ਇੱਦਾਂ ਦੇ ਜਿਹੜੇ ਨੁਕਸਾਨ ਆ ਉਹ ਫਲਾਈਓਵਰ 'ਤੇ ਹੁੰਦੇ ਪਏ ਨੇ। ਤੇ ਜਿਹੜਾ ਹੋਣ ਦਾ ਕਾਰਨ ਉਹ ਵੀ ਅਸੀਂ ਤੁਹਾਨੂੰ ਦੱਸ ਦਿੱਤਾ ਆ ਕਿ ਜਿਹੜੀਆਂ ਪਤੰਗਾਂ ਨੇ ਉਹਦੀਆਂ ਡੋਰਾਂ ਨੇ ਉਹ ਫਲਾਈਓਵਰ ਦੇ ਬਿਲਕੁਲ ਪੈਰਲਲ ਹੋ ਜਾਂਦੀਆਂ ਨੇ, ਬਰਾਬਰ ਹੋ ਜਾਂਦੀਆਂ ਨੇ, ਜਿਹਦੇ ਕਰਕੇ ਡੋਰ ਜਿਹੜੀ ਏ ਸਾਡੇ ਗਲੇ ਨੂੰ ਚਪੇਟ ਦੇ ਵਿੱਚ ਲੈ ਲੈਂਦੀ ਏ। ਇੱਥੋਂ ਬਹੁਤ ਸਾਰੇ ਲੋਕ ਲੰਘਦੇ ਵੀ ਪਏ ਨੇ। ਤਾਂ ਦੋਸਤੋ, ਲਗਾਤਾਰ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਉਹ ਇਸੇ ਪੁਲ ਦੀਆਂ ਦਿਖਾਈਆਂ ਨੇ। ਮੈਂ ਇੱਧਰ ਨੂੰ ਵੀ ਕੈਮਰਾਮੈਨ ਨੂੰ ਕਹਾਂਗਾ ਵੀ ਦੱਸ ਦੇ, ਬਿਲਕੁਲ ਜਿਹੜੇ ਘਰ ਨੇ ਬਿਲਕੁਲ ਪੁਲਾਂ ਦੇ ਨਾਲ ਜਿਹੜੇ ਘਰ ਨੇ, ਜ਼ਿਆਦਾ ਖਤਰਾ ਇੱਥੋਂ ਹੀ ਹੁੰਦਾ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਗੁੱਡੀ ਪਤੰਗ ਉੱਡਦੀ ਹੈ ਤੇ ਉਹ ਗੁੱਡੀ ਪਤੰਗ ਹੈ ਜਿਹੜੀ ਉਹ ਸਾਨੂੰ ਲੈ ਕੇ ਬਹਿ ਜਾਂਦੀ ਹੈ। ਕਾਰਨ ਇਹ ਆ ਕਿ ਉਹ ਗੁੱਡੀ ਪਤੰਗ ਜਿਹੜੀ ਹੈ ਬਿਲਕੁਲ ਪੁਲਾਂ ਦੇ ਪੈਰਲਲ ਹੋ ਜਾਂਦੀ। ਬਾਰ-ਬਾਰ ਜਿਹੜੀ ਅਸੀਂ ਗੱਲ ਕਰਦੇ ਪਏ ਹਾਂ। ਤੁਹਾਨੂੰ ਸਾਡੀ ਇਹ ਅਪਡੇਟ ਕਿਵੇਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਕਿ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ, ਤੇ ਜੇਕਰ ਇਹ ਗੱਲਬਾਤ ਤੁਹਾਨੂੰ ਸਹੀ ਲੱਗੀ ਹੈ ਤੇ ਫਿਰ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਾਸਟ ਤੇ ਜਾਂਦੇ ਜਾਂਦੇ ਇੱਕ ਵਾਰੀ ਮੈਂ ਫੇਰ ਇਹੀ ਗੱਲ ਕਵਾਂਗਾ ਵੀ ਜੇਕਰ ਤੁਸੀਂ ਦੋ ਪਹੀਆ ਵਾਹਨ ਤੇ ਜਾ ਰਹੇ ਹੋ ਤੇ ਪਲੀਜ਼ ਪੁਲ ਦੇ ਉੱਤੋਂ ਦੀ ਲੰਘਣ ਦੀ ਬਜਾਏ ਪੁਲ ਦੇ ਥੱਲਿਓਂ ਦੀ ਜਿਹੜੀਆਂ ਸੜਕਾਂ ਬਣੀਆਂ ਹੋਈਆਂ ਨੇ, ਪਾਸਿੰਗ ਬਣੀਆਂ ਹੋਈਆਂ ਨੇ, ਉਹਨਾਂ ਪਾਸਿੰਗ ਨੂੰ ਯੂਜ਼ ਕੀਤਾ ਜਾਵੇ। ਖਾਸ ਕਰਕੇ ਜਿਹੜਾ ਲੋਹੜੀ ਦਾ ਤਿਉਹਾਰ ਤੇ ਬਸੰਤ ਦਾ ਤਿਉਹਾਰ ਆ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਖਾਸ ਕਰਕੇ ਫਲਾਈਓਵਰਾਂ ਦਾ ਇਸਤੇਮਾਲ ਘੱਟ ਕਰੋ, ਫਲਾਈਓਵਰਾਂ ਦੇ ਉੱਤੇ ਟੂ ਵੀਲਰ ਨੂੰ ਲੈ ਕੇ ਘੱਟ ਜਾਓ। ਕੋਸ਼ਿਸ਼ ਕਰੋ ਕਿ ਥੱਲੇ ਵਾਲੇ ਜਿਹੜੇ ਰਸਤੇ ਨੇ ਉਹੀ ਯੂਜ਼ ਕੀਤੇ ਜਾਣ ਤਾਂ ਕਿ ਤੁਹਾਡੀ ਜਾਨ ਦੀ ਜਿਹੜੀ ਸੇਫਟੀ ਬਣੀ ਰਹੇ। ਦੂਸਰੀ ਗੱਲ, ਜੇਕਰ ਤੁਸੀਂ ਫਲਾਈਓਵਰ ਤੋਂ ਵੀ ਲੰਘਦੇ ਹੋ ਤੇ ਕੋਸ਼ਿਸ਼ ਕਰੋ ਵੀ ਆਪਣੇ ਮੋਟਰਸਾਈਕਲ ਦੀ ਸਪੀਡ ਹੈ ਜਿਹੜੀ ਉਹ ਵੀਹ ਦੀ ਸਪੀਡ ਤੋਂ ਉੱਪਰ ਨਾ ਹੋਵੇ, ਕਿਉਂਕਿ ਜਦੋਂ ਅਸੀਂ ਸੱਤਰ ਅੱਸੀ ਦੀ ਸਪੀਡ ਤੇ ਪੁਲ ਦੇ ਉੱਤੋਂ ਦੀ ਲੰਘਦੇ ਹਾਂ ਤੇ ਉਦੋਂ ਹੀ ਇਹੋ ਜਿਹਾ ਹਾਦਸਾ ਹੁੰਦਾ ਆ, ਕਿਉਂਕਿ ਰੁਕਦੇ ਰੁਕਦੇ ਵੀ ਜਿਹੜਾ ਆ ਸਾਡੇ ਗਲੇ ਨੂੰ ਵੱਢ ਦਿੰਦੀ ਏ ਇਹ ਚਾਈਨਾ ਡੋਰ। ਤੇ ਵੀਹ ਦੀ ਸਪੀਡ ਤੇ ਜਾਓ ਪੁਲ ਦੇ ਉੱਤੇ ਹੋ, ਤੇ ਜੇਕਰ ਤੁਸੀਂ ਤੇਜ਼ ਹੀ ਜਾਣਾ ਆ ਤੇ ਫਿਰ ਥੱਲੇ ਵਾਲੇ ਰਸਤੇ ਜਿਹੜੇ ਉਹ ਯੂਜ਼ ਕਰੋ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।